ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ, ਉਹ ਦੁਨੀਆ ਦੀ ਹਰ ਮਾਂ, ਹਰ ਭੈਣ, ਹਰ ਬੇਟੀ, ਹਰ ਧਰਮ ਦੀ ਕੁੜੀ ਦੇ ਉੱਤੇ ਹੈ। ਜੇ ਅਗਰ ਮੈਂ ਤੁਹਾਨੂੰ ਸੁਣਾਵਾਂ, ਉਹ ਵੇਲਾ ਯਾਦ ਕਰ, ਇਤਿਹਾਸ ਗਵਾਹ ਹੈ, ਜਿਸ ਵੇਲੇ ਅਹਿਮਦ ਸ਼ਾਹ ਅਬਦਾਲੀ ਇੱਥੋਂ ਮਾਵਾਂ ਨੂੰ, ਭੈਣਾਂ ਨੂੰ, ਬੇਟੀਆਂ ਨੂੰ ਲੈ ਕੇ ਜਾਂਦਾ ਸੀ ਔਰ ਬੰਦੀ ਬਣਾ ਕੇ ਗਜ਼ਨੀ ਤੇ ਬਸਰਾ ਦੇ ਬਾਜ਼ਾਰਾਂ 'ਚ ਵੇਚਦਾ ਸੀ। ਔਰ ਤੇ ਸਾਡੀਆਂ ਧੀਆਂ ਦਾ ਹਾਲ ਪਤਾ ਕੀ ਹੁੰਦਾ ਸੀ? ਧੀਆਂ ਦਾ ਹਾਲ ਇਹ ਹੁੰਦਾ ਸੀ, ਗੁਰਸਿੱਖ ਪਿਆਰਿਓ, ਉੱਥੇ ਇੱਕ ਮਸਨਦ, ਇੱਕ ਸਟੇਜ ਲੱਗੀ ਹੁੰਦੀ ਸੀ, ਇੱਕ ਕੁੜੀ ਨੂੰ ਉੱਤੇ ਖੜਾ ਕੀਤਾ ਜਾਂਦਾ ਸੀ। ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਗਾਂ ਅੱਗੇ ਕੋਈ ਪਿਆਦਾ ਹੈ, ਕੋਈ ਸ਼ਖਸ ਹੈ, ਉਹ ਕਹਿੰਦਾ, ਦੇਖੋ ਦੇਖੋ, ਇਹ ਦਾਸੀ ਹਿੰਦੁਸਤਾਨ ਦੇ ਫਲਾਣੇ ਖੁੰਝੇ ਤੋਂ ਲੈ ਕੇ ਆਇਆ ਹਾਂ, ਇਹ ਇਦਾਂ ਦੀ ਹੈ, ਇਹ ਇਦਾਂ ਦੀ ਹੈ। ਉਹ ਰੋਂਦੀ ਹੈ, ਕੁਰਲਾਉਂਦੀ ਹੈ, ਤੁਸੀਂ ਮੇਰੇ ਪਿਓਾਂ ਵਰਗੇ ਹੋ, ਤੁਸੀਂ ਇਦਾਂ ਦਾ ਸਲੂਕ ਨਾ ਕਰੋ ਮੇਰੇ ਨਾਲ। ਹੁਣ ਬੱਚੀ ਬੋਲਦੀ ਹੈ ਪੰਜਾਬੀ, ਉਹ ਬੋਲਦੇ ਨੇ ਪਖਤੂਨ। ਆਖਿਰਕਾਰ ਕੋਈ ਬਚਾਉਣ ਲਈ ਨਹੀਂ ਆਉਂਦਾ ਸੀ। ਆਉਂਦਾ ਸੀ ਇੱਕ ਖਰੀਦਾਰ। ਖਰੀਦਾਰ ਕਹਿੰਦਾ ਕਿ ਹਾਂ ਦੱਸ, ਉਹਦੇ ਸਰੀਰ ਨੂੰ ਐਦਾਂ ਤਲਾਸ਼ ਕਰਦਾ ਸੀ ਜਿੱਦਾਂ ਕਿ ਬੱਕਰੀ ਜਾਂ ਮੱਝ ਨੂੰ। ਉਸ ਤੋਂ ਬਾਅਦ ਕਹਿੰਦਾ, ਹਾਂ ਦੱਸ, ਇਹਦੀ ਕੀਮਤ ਕਿੰਨੀ ਹੈ? ਤੇ ਉਸ ਨੂੰ ਬਕਾਇਦਾ ਪਟਾ ਬੰਨ੍ਹਦਾ ਸੀ ਤੇ ਉਸ ਨੂੰ ਉਸ ਦੇ ਹਵਾਲੇ ਕੀਤਾ ਜਾਂਦਾ ਸੀ। ਜਿਸ ਵੇਲੇ ਮੇਰੇ ਸਾਹਿਬ ਨੇ ਅਵਤਾਰ ਧਾਰਿਆ, ਇਰਾਦਾ ਹੈ, ਕਾਰਨ ਹੈ, ਆਮਦ ਦਾ ਕਾਰਨ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦ ਕਿਰਪਾ ਵਰਤਾਈ ਹੈ ਔਰ ਗੁਰੂ ਸਾਹਿਬ ਜੀ ਦੇ ਲਾਡਲੇ ਸਿੱਖਾਂ ਨੇ ਜਦ ਅਹਿਮਦ ਸ਼ਾਹ ਅਬਦਾਲੀ ਨੂੰ ਸੋਧਾ ਲਾਇਆ ਹੈ, ਅੱਜ ਸਾਰੇ ਵਰਲਡ ਵਿੱਚ ਕਿਤੇ ਕੋਈ ਗੁਲਾਮ ਪ੍ਰਥਾ ਮੌਜੂਦ ਨਹੀਂ ਹੈ। ਇਹ ਸਾਰੀ ਦੀ ਸਾਰੀ ਕਿਰਪਾ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ। ਮੈਂ ਪੁੱਛਦਾ ਹਾਂ, ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਇਸਲਾਮ ਦੇ ਵਿੱਚ ਆਏ, ਤੇਤੀ ਕਰੋੜ ਦੇਵੀ ਦੇਵਤੇ ਸਨਾਤਨੀਏ ਦੱਸਦੇ ਨੇ, ਮੈਨੂੰ ਸਾਰਿਆਂ ਦੇ ਨਾਂ ਯਾਦ ਨਹੀਂ, ਪਰ ਕਿਸੇ ਨੇ ਵੀ ਗੁਲਾਮ ਪ੍ਰਥਾ ਨੂੰ ਨਹੀਂ ਤੋੜਿਆ। ਬਲਕਿ ਜੇ ਅਗਰ ਇਤਿਹਾਸ ਪੜ੍ਹ ਕੇ ਵੇਖੋਗੇ ਤੇ ਉਹਨਾਂ ਪੈਗੰਬਰਾਂ ਦੇ ਘਰਾਂ ਵਿੱਚ ਵੀ ਦਾਸੀਆਂ ਤੇ ਦਾਸ ਮੌਜੂਦ ਸਨ। ਫਰਕ ਇੰਨਾ ਸੀ ਕਿ ਉਹਨਾਂ ਨੇ ਦਾਸਾਂ ਦੇ ਨਾਲ ਤੇ ਦਾਸੀਆਂ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਜਿਵੇਂ ਕਿ ਬੰਦਾ ਆਪਣੀ ਔਲਾਦ ਦੇ ਨਾਲ ਕਰਦਾ ਹੈ। ਲੇਕਿਨ ਕੁਰਬਾਨ ਜਾਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹ ਛੋਟੀ ਮੋਟੀ ਚੀਜ਼ ਨਹੀਂ ਹੋਏ। ਔਰ ਸਿੱਖੋ, ਤੁਸੀਂ ਖੁਸ਼ ਨਸੀਬ ਹੋ। ਕਾਸ਼ ਕਿ ਮੈਂ ਵੀ ਕਿਸੇ ਸਿੱਖ ਦੇ ਘਰੇ ਜਨਮ ਲੈ ਲੈਂਦਾ ਤਾਂ ਮੈਂ ਰੱਬ ਦੀ ਸਹੁੰ ਖਾਨਾ ਹਾਂ ਕਿ ਸਿੱਖੀ ਦੀ ਦਸਤਾਰ ਨੂੰ ਬੁਲੰਦ ਕਰ ਦੇਣਾ ਸੀ। ਲਿਚਰਾਂ ਪਿਚਰਾਂ ਵਾਲੀਆਂ ਗੱਲਾਂ ਨਹੀਂ ਕਰਦਾ।
ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ। ਸ਼ੀਸ਼ ਤਾਰੀ ਟਿਕਾਏ ਤਾਂ ਖਾਲਸੇ ਨੇ, ਧਰਤੀ ਕੰਬੀ ਅਸਮਾਨ ਵੀ ਡੋਲ ਗਿਆ, ਆਤਕ ਜਾਏ ਟਿਕਾਏ ਤਾਂ ਖਾਲਸੇ ਨੇ।